राजवंत अस्पताल मौत के बदले, इंसाफ के बदले अस्पताल का पूरा न्याय करेगी। मेरे को इंसाफ चाहिए, मेरा पति मुझे जिंदा चाहिए। राजवंत अस्पताल, राजवंत अस्पताल, राजवंत अस्पताल, राजवंत अस्पताल।
ਦੋਰਾਹਾ ਵਿਖੇ ਨਿੱਜੀ ਹਸਪਤਾਲ ਤੇ ਮਰੀਜ਼ ਦੇ ਇਲਾਜ 'ਚ ਲਾਪਰਵਾਹੀ ਦੇ ਦੋਸ਼ ਲਗਾ ਪਰਿਵਾਰ ਨੇ ਹਸਪਤਾਲ ਦੇ ਬਾਹਰ ਸਰਵਿਸ ਰੋਡ ਤੇ ਬੈਠ ਕੇ ਕਈ ਘੰਟੇ ਦਿੱਤਾ ਧਰਨਾ, ਕੀਤਾ ਹਸਪਤਾਲ ਦੇ ਖਿਲਾਫ ਰੋਸ ਪ੍ਰਦਰਸ਼ਨ। ਮਿਲੀ ਜਾਣਕਾਰੀ ਦੇ ਅਨੁਸਾਰ ਪੀੜਿਤ ਪਰਿਵਾਰ ਦੀ ਪਾਰਵਤੀ ਨੇ ਦੱਸਿਆ ਕਿ ਉਸ ਦੇ ਪਤੀ ਦੋਰਾਹਾ ਦੇ ਇੱਕ ਨਿੱਜੀ ਹਸਪਤਾਲ 'ਚ ਪੱਥਰੀ ਦੇ ਆਪਰੇਸ਼ਨ ਲਈ ਦਾਖਲ ਹੋਏ ਸੀ ਅਤੇ ਪਰਿਵਾਰ ਨੇ ਦੋਸ਼ ਲਗਾਇਆ ਕਿ ਇਲਾਜ 'ਚ ਲਾਪਰਵਾਹੀ ਦੇ ਚੱਲਦੇ ਉਸ ਦੇ ਪਤੀ ਦੀ ਮੌਤ ਹੋ ਗਈ। ਉੱਥੇ ਹੀ ਧਰਨਾਕਾਰੀਆਂ ਨੂੰ ਸ਼ਾਂਤ ਕਰਨ ਲਈ ਮੌਕੇ ਤੇ ਡੀਐਸਪੀ ਪਾਇਲ ਪਹੁੰਚੇ ਤੇ ਪ੍ਰਦਰਸ਼ਨਕਾਰੀਆਂ ਨੂੰ ਭਰੋਸਾ ਦਿਵਾਇਆ ਕਿ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ। ਉੱਥੇ ਹੀ ਇਸ ਧਰਨੇ ਦੇ ਵਿੱਚ ਸਮਾਜ ਸੇਵਿਕਾ ਗੁਰਜੋਤ ਕੌਰ ਮੰਗਟ ਵੀ ਸ਼ਾਮਿਲ ਹੋਏ।
राजवंत हॉस्पिटल हाय हाय, राजवंत हॉस्पिटल हाय हाय, राजवंत हॉस्पिटल हाय हाय। पीड़ित परिवार को इंसाफ दो, पीड़ित परिवार को इंसाफ दो, पीड़ित परिवार को इंसाफ दो। मरीजों से धक्काशाही बंद करो, मरीजों से धक्काशाही बंद करो।
क्या नाम है आपका?
मेरा नाम पार्वती है।
आप रोड पे बैठकर धरना दे रहे हो, क्या मामला है?
मेरे हस्बैंड का छोटा सा पथरी का परेशानी थी, जो मैं राजवंत अस्पताल में लेकर आई थी। उनका ऑपरेशन करने के लिए डॉक्टर ने मुझे सलाह दिया, तो मैंने बोला ठीक है, ऑपरेशन कीजिए। ऑपरेशन के दौरान 15 मिनट बाद उनकी मौत हो चुकी है, जो वो लोग कह रहे नहीं हुई है, लेकिन उनकी मौत हो चुकी है।
क्या मामला है पूरा जो आज प्रदर्शन कर रहे हो बाहर बैठ?
मैं चाहती हूँ, मेरे पति तो चला गया है, लेकिन मैं इस राजवंत के अस्पताल के खिलाफ सख्त से सख्त कार्रवाई होए और मुझे इंसाफ मिले। मेरे पति की मौत ऐसी हुई है, जो छोटी सी बीमारी थी पथरी की, उसकी वजह से हुई है।
ਕੀ ਨਾਮ ਤੁਹਾਡਾ?
ਮੇਰਾ ਨਾਮ ਆਯੁਸ਼ ਕੁਮਾਰ ਹੈ।
ਆਯੁਸ਼ ਕੁਮਾਰ, ਰੋਡ ਤੇ ਬੈਠੇ ਧਰਨਾ ਦੇ ਰਹੇ ਹੋ, ਕੀ ਮਾਮਲਾ ਹੈ?
ਜੀ, ਮੈਂ ਕੱਲ ਮੇਰੇ ਪਿਤਾ ਜੀ ਦੀ ਮੌਤ ਹੋ ਗਈ ਹੈ। ਮੈਂ ਆਪਰੇਸ਼ਨ ਦੀ ਮੌਤ ਹੋ ਗਈ ਹੈ। ਮੈਂ ਰਾਜਵੰਤ ਹਸਪੀਟਲ ਵਿੱਚ ਗੁਰਦੇ ਦਾ ਆਪਰੇਸ਼ਨ ਕਰਾਉਣ ਲਈ ਆਇਆ ਸੀ। ਆਪਰੇਸ਼ਨ ਦੇ ਥਰੂ ਹੀ ਉਹਨਾਂ ਦੀ ਮੌਤ ਹੋ ਚੁੱਕੀ ਹੈ।
ਅੱਜ ਤੁਸੀਂ ਧਰਨਾ ਦੇ ਰਹੇ ਹੋ, ਕੀ ਮੰਗ ਕਰਦੇ ਹੋ?
ਕਿ ਸਾਨੂੰ ਇਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ।
ਗੁਰਜੋਤ ਜੀ, ਰੋਡ ਜਾਮ ਕਰਕੇ ਧਰਨੇ ਤੇ ਬੈਠੇ ਹੋ, ਕੀ ਮਾਮਲਾ?
ਸਤਿ ਸ਼੍ਰੀ ਅਕਾਲ ਵੀਰੇ ਸਾਰਿਆਂ ਨੂੰ। ਵੀਰ ਜੀ, ਮਾਮਲਾ ਇਹ ਆ ਕਿ ਸਵੇਰੇ ਇਹ ਪੀੜਤ ਪਰਿਵਾਰ ਦਾ ਮੈਨੂੰ ਫੋਨ ਆਇਆ ਸੀ ਵੀ ਇਹਨਾਂ ਦੇ ਹਸਬੈਂਡ ਦੀ ਡੈਥ ਹੋ ਚੁੱਕੀ ਆ, ਜੋ ਕਿ ਆਪਰੇਸ਼ਨ ਕਰਵਾਉਣ ਦੇ ਲਈ ਸਾਡੇ ਸ਼ਹਿਰ ਦੇ ਇੱਕ ਨਾਮੀ ਹਸਪਤਾਲ ਦੇ ਵਿੱਚ ਪਿੱਤੇ ਦੀ ਪੱਥਰੀ ਦਾ ਆਪਰੇਸ਼ਨ ਕਰਾਉਣ ਲਈ ਆਏ ਸੀ ਤੇ ਇਸ ਮਤਲਬ ਇਹਨਾਂ ਨੇ ਉਹਨਾਂ ਨੂੰ ਆਪਰੇਸ਼ਨ ਤੋਂ ਬਾਅਦ ਅਪੋਲੋ ਰੈਫਰ ਕਰਤਾ ਔਰ ਅਪੋਲੋ ਹਸਪੀਟਲ ਨੇ ਉਹਨਾਂ ਨੂੰ ਇਹ ਕਲੀਅਰ ਕਰਤਾ ਵੀ ਇਹਨਾਂ ਦੀ ਡੈਥ ਤਾਂ ਪਹਿਲਾਂ ਹੀ ਹੋ ਚੁੱਕੀ ਆ। ਤੇ ਪਰਿਵਾਰ ਦੀ ਇਹ ਮੰਗ ਸੀਗੀ ਵੀ ਸਾਨੂੰ ਡੈਥ ਦਾ ਕਾਰਨ ਦੱਸਿਆ ਜਾਵੇ ਵੀ ਐਦਾਂ ਕਿਵੇਂ ਡੈਥ ਹੋ ਗਈ। ਔਰ ਆਪਾਂ ਨੂੰ ਵੀ ਇਹ ਕਾਮਨ ਸੈਂਸ ਆ ਵੀਰ ਜੀ ਵੀ ਅੱਜ ਤੱਕ ਪਿੱਤੇ ਦੀ ਪੱਥਰੀ ਦੇ ਨਾਲ ਕੋਈ ਨਹੀਂ ਮਰਿਆ। ਜੇ ਇਹਨਾਂ ਦੀ ਲਾਪਰਵਾਹੀ ਨਾਲ ਡੈਥ ਨਹੀਂ ਹੋਈ ਤਾਂ ਇਹ ਉਹਦਾ ਪੋਸਟਮਾਰਟਮ ਕਰਵਾ ਕੇ ਸਾਨੂੰ ਟਾਈਮ ਆਫ ਡੈਥ ਦੱਸ ਦੇਣ ਤੇ ਉਹਨਾਂ ਦਾ ਇਹ ਦੱਸ ਦੇਣ ਵੀ ਉਹਨਾਂ ਦੀ ਕਿਸ ਚੀਜ਼ ਨਾਲ ਡੈਥ ਹੋਈ ਆ। ਅਗਰ ਇਹਨਾਂ ਦੀ ਲਾਪਰਵਾਹੀ ਨਾਲ, ਇਹ ਹਸਪੀਟਲਾਂ ਦਾ ਗੋਰਖ ਧੰਦਾ ਬਣ ਚੁੱਕਿਆ ਜੀ ਸਭ ਦਾ ਹੀ, ਦਵਾਈਆਂ ਦੇ ਨਾਮ ਤੇ ਲੁੱਟ, ਬੈੱਡਾਂ ਦੇ ਕਿਰਾਏ ਦੇ ਨਾਮ ਤੇ ਲੁੱਟ, ਠੀਕ ਹੈ ਨਾ, ਆਪਰੇਸ਼ਨਾਂ ਦੇ ਨਾਮ ਤੇ ਲੁੱਟ। ਇਹ ਮਾਫੀਆ ਹੋ ਚੁੱਕਿਆ ਪੂਰਾ ਡਾਕਟਰਾਂ ਦਾ, ਜੋ ਇਹ ਹੈ ਨਾ ਹਸਪੀਟਲਾਂ ਦਾ, ਇਹ ਪ੍ਰਾਈਵੇਟ ਹਸਪੀਟਲ ਲੁੱਟਦੇ ਨੇ। ਇੱਕ ਆਮ ਬੰਦਾ ਇੱਥੇ ਆਪਰੇਸ਼ਨ ਕਰਾਉਣ ਆਇਆ, ਆਪਣੇ ਬੱਚੇ ਦੀ ਜਾਨ ਬਚਾਉਣ ਆਇਆ ਸੀ ਕਿ ਉਹਨੂੰ ਮਰਾਉਣ ਲਈ ਆਇਆ ਸੀ? ਅੱਜ ਪਰਿਵਾਰ ਦੀ ਹਾਲਤ ਦੇਖੋ ਤੁਸੀਂ, ਬੱਚਾ ਛੋਟਾ ਆ ਤੇ ਉਸ ਲੇਡੀ ਦੀ ਉਮਰ ਹਲੇ 40 ਸਾਲ ਹੈ ਤੇ ਬੰਦੇ ਦੀ 45 ਸਾਲ ਸੀਗੀ, ਤੇ ਆਪਾਂ ਨੂੰ ਇੰਨੀ ਕੁ ਤਾਂ ਚੀਜ਼ ਦਾ ਪਤਾ ਹੁੰਦਾ ਨਾ।
ਤੁਸੀਂ ਰੋਡ ਤੇ ਬੈਠੇ ਹੋ ਤੇ ਮੰਗ ਕਰ ਰਹੇ ਹੋ ਪ੍ਰਸ਼ਾਸਨ ਤੋਂ, ਕਿੰਨੀ ਦੇਰ ਬੈਠੇ ਰਹੋਗੇ?
ਵੀਰ ਜੀ, ਅਸੀਂ ਬੈਠੇ ਰਹਾਂਗੇ ਜੇ ਸਾਡੇ ਕੋਲ ਜਿੰਨਾ ਚਿਰ ਸਾਨੂੰ ਕੋਈ ਆ ਕੇ ਇੱਥੇ ਰਾਹ ਨਹੀਂ ਪਾਉਂਦਾ, ਔਰ ਅਸੀਂ ਜੇ ਹੋ ਸਕੇ ਅਸੀਂ ਕੋਰਟ 'ਚ ਵੀ ਘੜੀਸਾਂਗੇ ਇਹਨਾਂ ਨੂੰ।
ਡੀਐਸਪੀ ਸਾਹਿਬ, ਸਰਵਿਸ ਰੋਡ ਤੇ ਧਰਨਾ ਚੱਲਿਆ ਕਰੀਬ 2 ਘੰਟੇ, ਉਸ ਮਾਮਲੇ 'ਚ ਤੁਸੀਂ ਮੌਕੇ ਤੇ ਪਹੁੰਚੇ ਹੋ, ਮਾਮਲਾ ਸ਼ਾਂਤ ਹੋਇਆ ਕਿ ਨਹੀਂ ਜੀ?
ਹਾਂਜੀ, ਉਹਨਾਂ ਨੂੰ ਸਮਝਾਇਆ, ਜੋ ਕਾਰਵਾਈ ਬਣਦੀ ਕਰਦੇ ਆ, ਤੇ ਹੁਣ ਬਿਆਨ ਲਿਖਾਉਣ ਲਈ ਤਿਆਰ ਨੇ ਉਹ, ਤੇ ਥਾਣੇ ਚੱਲੇ ਆ, ਬਿਆਨ ਲਿਖ ਕੇ ਜਿਹੜੀ ਕਾਰਵਾਈ ਬਣਦੀ ਉਹ ਕਰਦੇ ਆ।
ਸਰ, ਮਾਮਲਾ ਕੀ ਸੀਗਾ, ਧਰਨਾ ਕਿਉਂ ਦਿੱਤਾ ਗਿਆ ਜੀ?
ਜੋ ਇਹਨਾਂ ਦੱਸਿਆ ਵੀ ਡਾਕਟਰ ਨੇ ਟ੍ਰੀਟਮੈਂਟ ਸਹੀ ਨਹੀਂ ਕੀਤਾ, ਜਿਸ ਕਰਕੇ ਇਹਦੇ ਹਸਬੰਡ ਦੀ ਡੈਥ ਹੋ ਗਈ ਆ। ਬਾਕੀ ਤਫਤੀਸ਼ ਕਰ, ਹਾਂਜੀ।
ਇਸ ਮਾਮਲੇ ਦੇ ਵਿੱਚ ਥਾਣੇ ਡਾਕਟਰ ਨੂੰ ਵੀ ਬੁਲਾਇਆ ਗਿਆ ਜੀ?
ਥਾਣੇ ਡਾਕਟਰ, ਹਾਂਜੀ, ਪਹਿਲਾਂ ਬਿਆਨ ਲਿਖ ਲਈਏ, ਫਿਰ ਜੋ ਕਾਰਵਾਈ ਬਣਦੀ ਕਰਦੇ ਆ ਜੀ।
ਸਰ, ਕਿਹੜੇ ਹਸਪੀਟਲ ਦਾ ਮਾਮਲਾ ਸੀ?
ਇਹ ਰਾਜਵੰਤ ਹਸਪੀਟਲ ਹੈਗਾ ਜੀ।